ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel Jhajj agriculture ਤੇ। ਦੋਸਤੋ, ਆਪਾਂ ਅੱਜ ਮੱਕੀ ਲੈ ਕੇ ਆਏ ਸੀ ਦਾਣਾ ਮੰਡੀ ਨਾਭਾ ਵਿਖੇ ਤੇ ਇੱਥੇ ਆਪਾਂ ਜਿਹੜੀ ਆਲੂਆਂ ਤੋਂ ਬਾਅਦ ਮੱਕੀ ਬਿਜਾਈ ਕਰੀ ਸੀ, ਉਹ ਦੋ ਟਰਾਲੀਆਂ ਭਰ ਕੇ ਲੈ ਆਏ। ਕੋਈ ਬਾਹਲੀ ਜ਼ਿਆਦਾ ਮੱਕੀ ਤਾਂ ਹੈ ਨਹੀਂ ਸੀ। 2 ਕਿੱਲੇ ਆਪਣੇ ਕੋਲੇ Pioneer ਦੇ ਸੀ, 2 ਕਿੱਲੇ ਆਪਣੇ ਕੋਲੇ ਬਹਿਰ ਦੇ ਸੀ। ਦੋਨੋਂ ਆਪਾਂ ਅਲੱਗ-ਅਲੱਗ ਵੱਢ ਕੇ ਟਰਾਲੀਆਂ 'ਚ ਪਾ ਕੇ ਇੱਥੇ ਨਾਭਾ ਮੰਡੀ ਲੈ ਆਏ। ਤੇ ਅੱਜ ਤੁਹਾਨੂੰ ਆਪਾਂ ਨਾਭਾ ਮੰਡੀ ਸਾਰੀ ਦਿਖਾਉਣੇ ਆ ਘੁੰਮ ਫਿਰ ਕੇ ਵੀ ਕਿਵੇਂ ਕਿਵੇਂ ਦੀ ਹੈਗੀ ਆ ਤੇ ਕਿਹੜੀਆਂ ਵੈਰਾਈਟੀਆਂ ਇੱਥੇ ਮੱਕੀ ਦੀਆਂ ਆਈਆਂ ਹੋਈਆਂ ਨੇ। ਤੇ ਆਪਣੇ ਵਾਲੀ ਨੂੰ ਹਾਲੇ ਮੱਕੀ ਨੂੰ ਪੱਖਾ ਲੱਗਣਾ ਆ। ਤੇ ਆਹ ਇੱਕ ਮੱਕੀ ਨਾਲ ਦੀ ਢੇਰੀ ਪਈ ਆ, 1844 ਇਹ। ਇਹਦਾ ਦਾਣਾ ਛੋਟਾ ਹੁੰਦਾ 1844 ਦਾ, ਇਹਦਾ ਰੇਟ ਵੀ ਥੋੜ੍ਹਾ ਘੱਟ ਲੱਗਦਾ ਆ। ਤੇ ਆਹ 9108 ਪਈ ਆ ਤੇ ਆਹ ਢੇਰੀ ਆਪਣੀ ਪਈ ਆ 9108 ਦੀ, ਜਿਹੜੀ ਬੈਰ ਦੀ ਸੀ 9108। 1899 ਨੂੰ ਹਾਲੇ ਪੱਖਾ ਲੱਗਣਾ ਬਾਕੀ ਆ। 9108 ਦਾ ਵੀ ਦਾਣਾ ਅੱਛਾ ਹੁੰਦਾ ਆ ਤੇ ਪਰ 1899 ਦਾ ਜ਼ਿਆਦਾ ਵਧੀਆ ਲੱਗਦਾ ਦੱਸਦੇ ਨੇ, ਤੇ ਉਹ ਵੀ ਤੁਹਾਨੂੰ ਦਿਖਾ ਦਾਂਗੇ। ਤੇ ਜਦੋਂ ਬੋਲੀ ਆਊਗੀ ਦੇਖਦੇ ਹਾਂ ਫਿਰ ਕਿਵੇਂ ਆ। ਆਹ ਜੋ 1844 ਮੱਕੀ ਆ Pioneer ਦੀ, ਇਹਦਾ ਦਾਣਾ ਛੋਟਾ ਹੁੰਦਾ ਆ। ਇਹ ਵੈਸੇ ਸਾਈਲੇਜ ਲਈ ਹੁੰਦੀ ਆ 1844। ਇਹਨੂੰ ਤੁਸੀਂ ਕਦੇ ਵੀ ਪਕਾਵੀਂ ਮੱਕੀ ਦੇ ਲਈ 1844 ਦੀ ਬਿਜਾਈ ਨਾ ਕਰਿਓ। ਤੇ ਆਹ ਇੱਧਰ ਸੁੱਕੀ ਢੇਰੀ ਪਈ ਆ, ਸੁੱਕੀ ਢੇਰੀ 1899, ਤੇ ਇਹ ਵੀ ਸੁੱਕੀ ਢੇਰੀ ਵੀ ਵਧੀਆ। ਇਹ ਬਾਈ ਘਰੋਂ ਹੀ ਸੁਕਾ ਕੇ ਲੈ ਕੇ ਆਏ ਨੇ, ਆਪਾਂ ਗਿੱਲੀ ਲੈ ਕੇ ਆਏ ਆ, ਇਹ ਬਾਈ ਹੋਣੀ ਸੁਕਾ ਕੇ ਲੈ ਕੇ ਆਏ ਨੇ ਸਾਰੀ ਮੱਕੀ। ਤੇ ਇਸ ਦੇ ਨਾਲ ਹੀ ਇੱਧਰ ਦੇਖ ਲਓ ਤੁਸੀਂ ਮੰਡੀ ਦੇ ਵਿੱਚ ਕਿਵੇਂ ਫੋਲੀ ਪਈ ਆ ਸਾਰੀ ਮੱਕੀ। ਪੂਰੇ ਫੜ ਦੇ ਉੱਪਰ ਸਵੇਰੇ ਆ ਕੇ ਫੋਲ ਦਿੰਦੇ ਨੇ ਜਿਨ੍ਹਾਂ ਨੇ ਸੁਕਾ ਕੇ ਵੇਚਣੀ ਹੋਵੇ, ਤੇ ਉਹ ਇੱਦਾਂ ਸਾਰਾ ਦੂਰ ਦੂਰ ਤੱਕ ਫੋਲ ਦਿੰਦੇ ਨੇ ਮੱਕੀ ਨੂੰ, ਛੋਟਾ ਛੋਟਾ ਦਾਣਾ ਕਰ ਦਿੰਦੇ ਨੇ, ਜਿਹਦੇ ਨਾਲ ਇੱਕ ਧੁੱਪ ਦੇ ਨਾਲ ਹੀ ਮੱਕੀ ਸੁੱਕ ਜਾਂਦੀ ਆ। ਤੇ ਆਹ ਜਿਹੜੇ ਟਰਾਲੇ ਨੇ ਦੇਖ ਲਓ ਭਰ ਭਰ ਕੇ ਕਿਤੇ ਦੂਰ ਦੁਰਾਡੇ ਜਾ ਰਹੇ ਨੇ, ਪੰਜਾਬ ਤੋਂ ਬਾਹਰ ਜਾ ਰਹੀ ਆ ਮੱਕੀ। ਮੱਕੀ ਦੀ ਡਿਮਾਂਡ ਇਸ ਵਾਰੀ ਬਹੁਤ ਵਧੀਆ ਆ, ਰੇਟ ਵੀ ਅੱਛੇ ਨੇ। ਤੁਹਾਨੂੰ ਬੋਲੀ 'ਤੇ ਦੱਸ ਦੇਵਾਂਗੇ ਵੀ ਕਿਵੇਂ ਕਿਵੇਂ ਰੇਟ ਲੱਗ ਰਹੇ ਨੇ। ਤੇ ਜਿਹੜੀ ਡਿਮਾਂਡ ਆ ਪੰਜਾਬ ਤੋਂ ਬਾਹਰ ਜਾ ਰਹੀ ਆ, ਟਰਾਲੇ ਭਰ ਭਰ ਕੇ ਸਾਰੇ ਮੱਕੀ ਦੇ ਬਾਹਰ ਜਾ ਰਹੇ ਨੇ। ਤੇ ਸੈਂਟਰ ਦੇਖੋ, ਨਾਭਾ ਮੰਡੀ ਸੈਂਟਰ ਬਹੁਤ ਵੱਡਾ ਆ, ਉਹ ਦੂਰ ਤੱਕ ਮੱਕੀ ਫੋਲੀ ਪਈ ਆ। ਜਿੱਥੇ ਹੁਣ ਮੈਂ ਕੈਮਰਾ ਦਿਖਾ ਰਿਹਾ, ਇਹ ਸਿਰਫ 20% ਏਰੀਆ ਮੰਡੀ ਦਾ, ਬਾਕੀ 80% ਦੂਸਰੇ ਪਾਸੇ, ਬਾਕੀ ਤਿੰਨ ਕੋਰਨਰ 'ਤੇ ਲਾ ਲਓ। ਮੈਂ ਇੱਕ ਕੋਰਨਰ 'ਤੇ ਖੜ੍ਹਾ 20-25% 'ਤੇ, ਤੇ ਬਹੁਤ ਮੱਕੀ ਆਈ ਹੋਈ ਆ। ਤੇ ਜੌਂਡੀਅਰ ਭਾਈ ਬਹੁਤ ਨੇ। ਚਲੋ ਜਿਹਦੇ ਕੋਲੇ ਜੌਂਡੀਅਰ ਹੁੰਦਾ ਉਹਨੂੰ ਜੌਂਡੀਅਰ ਹੀ ਦਿਖੀ ਜਾਂਦੇ ਹੁੰਦੇ ਨੇ, ਚੱਲ ਆਪਾਂ ਐਂ ਨਹੀਂ ਕਹਿੰਦੇ, ਪਰ ਜੌਂਡੀਅਰ ਇੱਕ ਗੱਲ ਮੰਨਣੀ ਪੈਣੀ ਆ, ਫੋਰ ਵੀਲ ਦੇ ਵਿੱਚ ਸਭ ਤੋਂ ਜ਼ਿਆਦਾ ਜੌਂਡੀਅਰ ਹੀ ਆ ਰਹੇ ਨੇ ਮੰਡੀ ਦੇ ਵਿੱਚ। ਤੇ ਆ ਬਿਲਕੁਲ ਬਾਈ ਹੋਣੀ ਨਰਮ ਲੈ ਕੇ ਆਏ ਨੇ, ਆਪਣੀ ਥੋੜ੍ਹੀ ਜਿਹੀ ਸੁੱਕੀ ਆ, ਆਪਣੀ ਬਾਹਲੀ ਜ਼ਿਆਦਾ ਨਰਮ ਨਹੀਂ ਹੈਗੀ ਮੱਕੀ। ਤੇ ਇਹ ਵੀ 1899 ਮੱਕੀ ਆ, ਇਹਦਾ ਦਾਣਾ ਮੋਟਾ ਹੁੰਦਾ 1899 Pioneer ਦਾ। ਇਹ ਗਿੱਲੀ ਆ ਪੂਰੀ, ਐਨ ਗਿੱਲੀ ਗਿੱਲੀ ਮੱਕੀ। ਦੋਸਤੋ, ਇੰਨੀ ਜ਼ਿਆਦਾ ਗਰਮੀ ਦੇ ਚੱਲਦੇ ਹੋਏ ਦਾਣਾ ਮੰਡੀ ਦੇ ਵਿੱਚ ਮਿੱਠੇ ਪਾਣੀ ਦੀ ਸਬੀਲ ਚੱਲ ਰਹੀ ਆ। ਬਹੁਤ ਵਧੀਆ ਉਪਰਾਲਾ ਹੈ, ਮਿੱਠੇ ਪਾਣੀ ਦੀ ਸਬੀਲ ਨੌਰਾ ਪਿੰਡ ਤੋਂ ਵੀਰ ਉਹਨਾਂ ਨੇ ਕਰੀ ਹੋਈ ਆ। ਤੇ ਵੀਰ ਹੋਣੀ ਸਬੀਲ ਚੱਲ ਰਹੀ ਸੀ ਇੱਥੇ, ਇੱਕ ਮੈਂ ਤੁਹਾਨੂੰ ਇੱਕ ਸੱਭਿਆਚਾਰਕ ਗੱਲ ਦੱਸਦਾ ਆ। ਵੀਰ ਨੇ ਆਉਣ ਸਾਰ ਇੱਕੇ ਗੱਲ ਕਹੀ, ਆਜੋ ਜੀ ਚਾਹ ਪਾਣੀ ਪਿਲਾਈਏ।
ਤੇ ਅਸੀਂ ਜਦ ਕਿ ਸਬੀਲ ਹੀ ਛਕਣ ਆਏ ਸੀ ਵੀ ਮਿੱਠਾ ਪਾਣੀ ਪੀ ਆਉਣੇ ਆ, ਸਬੀਲ ਚੱਲਦੀ ਆ। ਤੇ ਆਪਣਾ ਸੱਭਿਆਚਾਰ ਦੇ ਵਿੱਚ ਚਾਹ ਇੰਨੀ ਕੁ ਜ਼ਿਆਦਾ ਐਡ ਹੋ ਚੁੱਕੀ ਆ, ਵੀਰ ਹੋਣੀ ਵਧੀਆ welcome ਕਰ ਰਹੇ ਨੇ। ਵੀਰ ਉਹਨਾਂ ਨੇ ਇੱਕੇ ਗੱਲ ਆਖੀ, ਆ ਜਾਓ ਜੀ ਤੁਹਾਨੂੰ ਚਾਹ ਪਾਣੀ ਪਿਲਾਉਣੇ ਆ। ਅਸੀਂ ਕਿਹਾ ਵੀਰੇ ਕੋਈ ਗੱਲ ਨਹੀਂ, ਅਸੀਂ ਤੁਹਾਡੇ ਕੋਲ ਹੀ ਪਾਣੀ ਪੀਣ ਆਏ ਆ, ਮਿੱਠਾ ਪਾਣੀ ਪਿਲਾ ਦਿਓ। ਧੰਨਵਾਦ ਜੀ ਬਹੁਤ ਬਹੁਤ। ਤੇ ਇੱਦਾਂ ਦੇ ਉਪਰਾਲੇ ਕਰਨ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਇੱਧਰ ਦੂਰ ਦੂਰ ਤੱਕ ਮੱਕੀ ਫੋਲੀ ਪਈ ਆ, ਜਿੰਨੀ ਵੀ ਦੂਰ ਤੱਕ ਨਿਗਾਹ ਜਾਂਦੀ ਆ ਮੱਕੀ ਮੱਕੀ ਫੋਲੀ ਪਈ ਆ। ਜਿੰਨਾ ਵੀ ਦਾਣਾ ਮੰਡੀ ਦਾ ਫੜ ਆ ਨਾ ਪੱਕਾ ਉੱਤੇ ਫੋਲੀ ਪਿਆ, ਸਿਰਫ ਸੜਕਾਂ ਸੜਕਾਂ ਛੱਡੀਆਂ ਹੋਈਆਂ ਨੇ। ਤੇ ਜਿਹੜੀ ਢੇਰੀ ਤੋਂ ਢੇਰੀ ਦਾ ਫਾਸਲਾ ਹੁੰਦਾ, ਦੇਖ ਲਓ, ਛੋਟੀ ਜਿਹੀ ਇੱਕ ਲਾਈਨ ਆ, ਬਸ ਆਹ ਲਾਈਨ ਦੇ ਰਾਹੀਂ ਪਤਾ ਲੱਗ ਜਾਂਦਾ ਵੀ ਆਹ ਤੇਰੀ ਢੇਰੀ ਆ, ਮੇਰੀ ਢੇਰੀ ਆ। ਤੇ ਇਸ ਤਰੀਕੇ ਦੇ ਨਾਲ ਦੂਰ ਦੂਰ ਤੱਕ ਮੱਕੀ ਫੋਲੀ ਪਈ ਆ। ਮੱਕੀ ਫੋਲਣ ਦਾ ਪ੍ਰੋਜੈਕਟ ਬਹੁਤ ਵਧੀਆ, ਸੁਕਾ ਕੇ ਮੱਕੀ ਨੂੰ ਵੇਚੀਏ ਜ਼ਿਆਦਾ ਪ੍ਰੋਫਿਟ ਆ। ਚਲੋ ਆਪਣੇ ਕੋਲੇ ਤਾਂ ਛੋਟੇ ਪੈਮਾਨੇ ਦੀ ਖੇਤੀ ਆ, ਛੋਟੇ ਪੈਮਾਨੇ ਦੀ ਹੋਣ ਕਰਕੇ ਆਪਾਂ ਜਲਦੀ ਅੱਜ ਕੰਮ ਨਿਬੇੜ ਦਾਂਗੇ। ਜਦੋਂ ਵੀ ਬੋਲੀ ਆਊਗੀ ਦੁਪਹਿਰੇ ਵੇਚ ਕੇ ਸ਼ਾਮ ਨੂੰ 5 ਕੁ ਵਜੇ ਦੇ ਨਾਲ ਘਰ ਚਲੇ ਜਾਵਾਂਗੇ, ਕਿਉਂਕਿ ਫਿਰ ਜਾ ਕੇ ਖੇਤ ਵੀ ਵਾਹ ਵੀ ਆ ਕਰਨੇ ਨੇ, ਹੋਰ ਕੰਮ ਕਰਨੇ। ਤੇ ਅਗਲੇ ਸਾਲ ਦੇਖਾਂਗੇ ਆਪਾਂ ਵੀ ਸੁਕਾ ਕੇ ਸੇਲ ਕਰ ਦਾਂਗੇ। ਤੇ ਜਿਹੜਾ ਆਹ ਸਕਰੈਪਰ ਦੇਖ ਰਹੇ ਹੋ ਤੁਸੀਂ ਫੋਰਡ 3600 ਦੇ ਪਿੱਛੇ ਪਾਇਆ ਹੋਇਆ, ਇਹ ਸਕਰੈਪਰ ਦੇ ਨਾਲ ਪਹਿਲਾਂ ਇਹ ਖੋਲ੍ਹੀ ਜਾਂਦੀ ਹੈ ਢੇਰੀ। ਸਕਰੈਪਰ ਚੱਲਦਾ ਆ, ਐਂ ਦੂਰ ਤੱਕ ਖੋਲ੍ਹ ਦਿੰਦਾ ਆ। ਤੇ ਇਹੀ ਸਕਰੈਪਰ ਪੁੱਠਾ ਹੋ ਕੇ ਫਿਰ ਢੇਰੀ ਨੂੰ ਇਕੱਠੀ ਕਰ ਦਿੰਦਾ ਆ। ਤੇ ਜਿਹੜੀ ਸੁੱਕੀ ਮੱਕੀ ਆ, ਪੱਖਾ ਲੱਗ ਰਿਹਾ ਦੇਖ ਲਓ, ਸੁੱਕੀ ਮੱਕੀ ਨੂੰ ਗਰਦ ਠਾਲੀ ਪਈ ਆ ਪੂਰੀ, ਐਨ ਪੂਰੀ ਗਰਦਾ ਠਾਲਿਆ ਪਿਆ ਸੁੱਕੀ ਮੱਕੀ ਨੇ। ਸੁੱਕੀ ਮੱਕੀ ਜਦੋਂ 14 ਮੌਕਚਰ ਆ ਜਾਵੇ ਉਦੋਂ ਸੁੱਕਦੀ ਆ, 13-14 ਮੌਕਚਰ ਵਾਲੀ ਨੂੰ ਸੁੱਕੀ ਮੱਕੀ ਗਿਣਿਆ ਜਾਂਦਾ, ਜਿਹਦਾ ਕਿ ਫਿਰ 2000 ਤੋਂ ਲੈ ਕੇ 2200 ਰੁਪਈਆ ਜਾਂ 2250 ਰੁਪਈਆ ਤੱਕ ਰੇਟ ਸੁੱਕੀ ਮੱਕੀ ਦਾ ਲੱਗ ਜਾਂਦਾ। ਅਤੇ ਗਿੱਲੀ ਮੱਕੀ ਦਾ ਰੇਟ ਥੋੜ੍ਹਾ ਨਰਮ ਹੀ ਲੱਗਦਾ, ਘੱਟ ਹੀ ਲੱਗਦਾ ਆ। ਤੇ ਕਿਸਾਨ ਭਰਾਵੋ, ਇੱਧਰ ਸ਼ੈੱਡ ਦੇ ਅੰਦਰ ਕਿਸਾਨ ਭਰਾ ਮੱਕੀਆਂ ਲੈ ਕੇ ਆਏ ਨੇ, ਕੋਈ ਗਿੱਲੀ ਲੈ ਕੇ ਆਇਆ, ਕੋਈ ਸੁੱਕੀ ਲੈ ਕੇ ਆਇਆ। ਜਿਹੜੀ ਸੁਕਾ ਕੇ ਲੈ ਕੇ ਆਉਂਦੇ ਨੇ ਪਿੰਡ ਵਾਲੇ ਸੈਂਟਰਾਂ 'ਚ ਸੁਕਾ ਕੇ ਲੈ ਕੇ ਆਉਂਦੇ ਨੇ, ਜਾਂ ਕਿਸਾਨ ਭਰਾ ਆਪਣੇ ਘਰੇ ਸੁਕਾ ਕੇ ਲੈ ਕੇ ਆਉਂਦੇ ਨੇ। ਤੇ ਵਧੀਆ ਉਪਰਾਲਾ ਸੁੱਕੀ ਮੱਕੀ ਲੈ ਕੇ ਆਉਣ ਦਾ। ਤੇ ਆਪਾਂ ਗਿੱਲੀ ਲੈ ਕੇ ਆਏ, ਹੋਰ ਕਿਸਾਨ ਭਰਾ ਵੀ ਕਾਫੀ ਗਿੱਲੀ ਵੀ ਲੈ ਕੇ ਆਏ ਨੇ। ਇੱਥੇ ਜਿਹੜੀਆਂ ਢੇਰੀਆਂ ਲੱਗੀਆਂ ਹੋਈਆਂ ਨੇ, ਤੇ ਇਹ ਢੇਰੀਆਂ ਬਿਲਕੁਲ ਰੈਡੀ ਹੋ ਚੁੱਕੀਆਂ ਨੇ, ਸਮਾਂ ਹੋ ਚੁੱਕਿਆ, 2 ਵੱਜ ਚੁੱਕੇ ਨੇ। ਤੇ ਹੁਣ 3 ਵਜੇ ਇੱਥੇ ਮੰਡੀ ਦੇ ਵਿੱਚ ਬੋਲੀ ਆਵੇਗੀ ਮੱਕੀ ਦੀ। 3 ਵਜੇ ਤੋਂ ਲੈ ਕੇ ਤਕਰੀਬਨ 6 ਵਜੇ ਤੱਕ ਬੋਲੀ ਚੱਲੀ ਜਾਂਦੀ ਆ। ਕਾਫੀ ਦੁਕਾਨਾਂ ਹੈਗੀਆਂ ਨੇ ਮੰਡੀ ਦੀਆਂ, 3 ਘੰਟੇ ਆਰਾਮ ਨਾਲ ਬੋਲੀ ਚੱਲੀ ਜਾਂਦੀ ਆ। ਹਾਲੇ ਤਾਂ ਜਿਹੜੇ ਵਪਾਰੀ ਨੇ ਆਰਾਮ ਨਾਲ ਸੁੱਤੇ ਪਏ ਨੇ, ਕਿਸਾਨ ਭਰਾ ਜਾਂ ਲੇਬਰ ਵਾਲੇ ਮੰਡੀ ਦੇ ਵਿੱਚ 45 ਡਿਗਰੀ 'ਚ ਕੰਮ ਕਰ ਰਹੇ ਨੇ, ਵਪਾਰੀ ਏਸੀ ਛੱਡੀ ਆਰਾਮ ਨਾਲ ਸੋ ਰਹੇ ਨੇ। ਤੇ ਆਪਣੀ ਢੇਰੀ ਨੂੰ ਪੱਖਾ ਲੱਗੀ ਜਾਂਦਾ, 1899 ਮੱਕੀ ਆ ਜਿਹੜੀ ਕਿ ਆਪਣੀ, ਬਸ ਇੱਦਾਂ ਹੀ ਪੱਖਾ ਲਾ ਦਿੰਦੇ ਨੇ ਟਰਾਲੀ ਦੇ ਨਾਲ ਜੋੜ ਕੇ। ਤੇ ਇਹਦੀ ਵੀ ਤੁਸੀਂ ਕੁਆਲਿਟੀ ਚੈੱਕ ਕਰ ਸਕਦੇ ਹੋ। ਇਹ ਭਾਈ 9108 ਨਾਲ ਦੇਖਣ 'ਚ ਸੁਨੱਖਪਣੇ 'ਤੇ ਆ, ਦਾਣਾ ਮੋਟਾ ਆ। ਤੇ ਦੱਸਦੇ ਸੀ, ਕਹਿੰਦੇ ਅਲੱਗ ਅਲੱਗ ਵੱਢਿਓ, ਇੱਕੇ ਘੇਰਾ ਨਾ ਕਰਿਓ। ਆਪਾਂ ਅਲੱਗ ਅਲੱਗ ਵੱਢ ਲਈ, 1899 ਅਲੱਗ ਵੱਢੀ ਆ, 91 0 ਅਲੱਗ ਵੱਢੀ ਆ। ਤੇ ਰੇਟ ਦਾ ਵੀ ਹੁਣ ਪਤਾ ਲੱਗ ਜੂਗਾ ਵੀ ਕਿਵੇਂ ਆ। ਤੇ ਪਰ ਇਹਦਾ ਦਾਣਾ ਥੋੜ੍ਹਾ ਮੋਟਾ ਆ। ਲਓ ਜੀ ਕਿਸਾਨ ਭਰਾਵੋ, ਇੱਧਰ ਬੋਲੀ ਆ ਗਈ, 3 ਵਜੇ ਬੋਲੀ ਸਟਾਰਟ ਹੋ ਗਈ। ਅੱਜ ਤੁਹਾਨੂੰ ਬੋਲੀ ਦਿਖਾਉਣੇ ਆ ਹੁਣ।
ਨਾਲ ਕਹਿੰਦਾ ਛੋਟੇ ਆ। ਹੋਰ ਕਿਤੇ
ਆਪਣੇ ਭੀਮ ਦੇ ਆ, ਇਹ ਭੀਮ ਦੇ।
ਲੋ ਜੀ ਦੋਸਤੋ, ਇਹਦੀ ਜਿਹੜਾ ਰੇਟ ਲੱਗਿਆ 2135 ਰੁਪਏ ਸੁੱਕੀ ਮੱਕੀ ਦਾ ਰੇਟ ਲੱਗ ਚੁੱਕਿਆ। ਪਹਿਲੀ ਢੇਰੀ ਦੀ ਸ਼ੁਰੂਆਤ 2135 ਤੋਂ ਹੋਈ ਆ ਤੇ ਇਹਦੇ ਨਾਲ ਹੁਣ ਗਿੱਲੀ ਫਿਰ ਆਪਣੀ ਦੇਖੋ ਕਦੋਂ ਆਉਂਦੀ ਆ ਵਾਰੀ। ਤੇ 2135 ਰੁਪਏ ਸੁੱਕੀ ਮੱਕੀ ਦਾ ਰੇਟ ਲੱਗਿਆ, ਜਦ ਕਿ 2135 ਤੋਂ ਵੀ ਜ਼ਿਆਦਾ ਲੱਗ ਜਾਂਦਾ ਆ। ਕਿਸਾਨ ਭਰਾਵੋ, ਆਪਣੀ ਮੱਕੀ ਦਾ ਵੀ ਬੋਲੀ ਲੱਗ ਚੁੱਕੀ ਆ, ਉਦੋਂ ਆਪਾਂ ਕੈਮਰਾ ਉੱਪਰ ਨਹੀਂ ਕਰ ਪਾਏ ਤੇ ਹੁਣ ਮੈਂ ਤੁਹਾਨੂੰ ਦੱਸ ਦੇਣਾ, ਆਪਣੀ ਜਿਹੜੀ 1899 ਮੱਕੀ ਆ ਉਹ ਤਾਂ ਲੱਗੀ ਆ 1615 ਰੁਪਏ ਤੇ ਜਿਹੜੀ 9108 ਮੱਕੀ ਆ ਉਹ ਲੱਗੀ ਆ 1565 ਰੁਪਏ। 50 ਰੁਪਏ ਦਾ ਰੇਟ ਦੇ ਮਗਰ ਦੇਖੋ ਜੀ ਫਰਕ ਹੈਗਾ। ਮੈਨੂੰ ਪਹਿਲਾਂ ਵੀ ਕਈ ਜਾਣੇ ਨੇ ਦੱਸਿਆ ਵੀ ਅਲੱਗ-ਅਲੱਗ ਘੇਰਾ ਵੱਢਿਓ, ਆਪਾਂ ਅਲੱਗ-ਅਲੱਗ ਘੇਰਾ ਵੱਢਿਆ। ਜਿਹੜੀ Pioneer ਦੇ ਬੀਜ ਨੇ ਇਹਨਾਂ ਦਾ ਰੇਟ ਵੀ ਜ਼ਿਆਦਾ ਲੱਗਦਾ ਆ ਤੇ ਝਾੜ ਵੀ ਅੱਛਾ ਦੱਸਦੇ ਨੇ। ਤੇ ਜਿਹੜਾ ਵੈਰ ਦਾ ਬੀਜ ਆ ਉਹਦਾ 50 ਰੁਪਏ ਰੇਟ ਘੱਟ ਲੱਗਿਆ, ਉਹਦਾ 1565 ਹੀ ਲੱਗਿਆ ਗਿੱਲੀ ਮੱਕੀ ਦਾ। ਤੇ ਆਪਣਾ 1899 ਗਿੱਲੀ ਮੱਕੀ ਦਾ ਲੱਗ ਗਿਆ 1615 ਰੁਪਏ। ਅੱਛਾ ਰੇਟ ਲੱਗ ਗਿਆ, ਵਧੀਆ ਰੇਟ ਆ ਗਿੱਲੀ ਮੱਕੀ ਦਾ। ਤੇ ਮੌਕਚਰ ਇਹਦਾ ਤਕਰੀਬਨ ਹੋਊਗਾ 30 ਪਲੱਸ ਹੋਊਗਾ, 30 ਤੋਂ ਉੱਪਰ ਹੋਊਗਾ ਮੌਕਚਰ ਇਹਦਾ। ਜਦੋਂ ਮੱਕੀ ਨੂੰ ਆਪਾਂ ਖੇਤ ਵਿੱਚੋਂ ਕੱਟਦੇ ਹਾਂ ਉਦੋਂ ਮੌਕਚਰ ਹੁੰਦਾ ਆ 38 ਤੋਂ 40%, 18 40% ਮੌਕਚਰ ਹੁੰਦਾ ਆ ਮੱਕੀ ਦੇ ਵਿੱਚ। ਜਦੋਂ ਫਿਰ ਉਹਨੂੰ ਖੇਤ 'ਚੋਂ ਮੰਡੀ ਤੱਕ ਲੈ ਆਉਣੇ ਆ, ਇੱਕ ਇੱਕ ਵਾਰੀ ਪੱਖਾ ਲੱਗ ਜਾਂਦਾ। ਜਦੋਂ ਵੀ ਪੱਖਾ ਲੱਗਦਾ ਤਾਂ 4% ਭਾਰ ਟੁੱਟ ਜਾਂਦਾ ਆ। ਜੇ ਤੁਹਾਡਾ 100 ਕੁਇੰਟਲ ਆ ਨਾ, ਪੱਖਾ ਲੱਗ ਕੇ ਤੇ ਉਹਦੇ ਵਿੱਚੋਂ ਜਿਹੜਾ ਝਾੜ ਨਿਕਲਦਾ ਉਹਦਾ ਵੀ ਵਜਨ ਵਿੱਚ ਪਲੱਸ ਕਰਕੇ 4% ਭਾਰ ਮੱਕੀ ਦਾ ਹਵਾ ਵਿੱਚ ਹੀ ਉੱਡ ਜਾਂਦਾ ਆ ਤੇ ਮੌਕਚਰ ਉਹਦਾ ਉੱਥੇ ਤਕਰੀਬਨ 30-32 ਰਹਿ ਜਾਂਦਾ ਆ ਤੇ ਆਪਣਾ 30-32 ਕੁ ਮੌਕਚਰ ਹੋਵੇਗਾ। ਤੇ ਕਿਸਾਨ ਭਰਾਵੋ, ਆਪਾਂ ਬਾਰਦਾਨਾ ਚੱਕਣ ਚਲੇ ਗਏ, ਮਨੀਮ ਕਹਿੰਦਾ ਥੋੜ੍ਹੀ ਜਿਹੀ ਕਾਰ ਸੇਵਾ ਕਰ ਦਿਓ ਜੀ। ਤੇ ਨਾਲ ਨਾਲ ਤੁਹਾਨੂੰ ਆਪਾਂ ਮੰਡੀ ਦਿਖਾ ਦਿੰਦੇ ਹਾਂ। ਮੰਡੀ ਦੇ ਵਿੱਚ ਰਸ਼ ਬਹੁਤ ਆ, ਟ੍ਰੈਫਿਕ ਬਹੁਤ ਆ, ਟਰੈਕਟਰ ਵੀ ਨਹੀਂ ਪਾਸ ਹੁੰਦੇ ਹੈਗੇ। ਤੇ ਮੰਡੀ ਦੇਖ ਲਓ ਆਸੇ ਪਾਸੇ ਪਈ ਭਰੀ ਪਈ ਆ। ਇੱਥੇ ਹੁਣ ਜਿਵੇਂ ਕਣਕ ਦਾ ਸੀਜ਼ਨ ਚੱਲਦਾ ਹੁੰਦਾ, ਮੱਕੀ ਦਾ ਪੂਰਾ ਸੀਜ਼ਨ ਚੱਲ ਰਿਹਾ। ਤੇ ਇੱਕ ਨਾ ਕਿਸਾਨ ਭਰਾ ਹੁਣ ਮੈਨੂੰ ਇੱਥੇ ਕੁਐਸਚਨ ਕਰਨਗੇ ਵੀ ਤੁਸੀਂ ਵੀ ਗਿੱਲੀ ਮੱਕੀ ਕਿਉਂ ਵੇਚੀ, ਸੁਕਾ ਕੇ ਵੇਚ ਦੇਣੀ ਸੀ। ਤੇ ਕਿਸਾਨ ਭਰਾਵੋ, ਕੋਈ ਬਾਹਲਾ ਫਰਕ ਨਹੀਂ ਪੈਂਦਾ ਹੈਗਾ। ਚਲੋ ਮਿਹਨਤ ਦਾ ਫਲ ਤਾਂ ਹੁੰਦਾ, ਜਿਹੜੇ ਹੁਣ ਵਪਾਰੀ ਨੇ ਆਪਣੇ ਕੋਲੋਂ ਖਰੀਦੀ ਆ ਉਹਨੂੰ ਸੁਕਾ ਕੇ ਵੇਚੇਗਾ, ਉਹ ਚਾਰ ਪੈਸੇ ਕਮਾਉਣ ਲਈ ਹੀ ਖਰੀਦੀ ਆ, ਐਵੇਂ ਨਹੀਂ ਹੈਗਾ ਵੀ ਉਹਨੂੰ ਕੁਛ ਨਹੀਂ ਬਚੂਗਾ, ਉਹਨੂੰ ਵੀ ਬਚਣਾ ਚਾਹੀਦਾ। ਤੇ ਆਪਾਂ ਨੇ ਗਿੱਲੀ ਵੇਚੀ, ਜੇ ਆਪਾਂ ਵੀ ਸੁਕਾ ਕੇ ਵੇਚੀਏ ਤਾਂ ਫਰਕ ਪੈਂਦਾ ਆ। ਪਰ ਇੱਕ ਗੱਲ ਤੁਹਾਨੂੰ ਹੋਰ ਦੱਸ ਦੇਣਾ ਆ, ਪਿਛਲੇ ਦਿਨ ਦੀ ਹੀ ਗੱਲ ਆ, ਦੱਸ ਰਹੇ ਸੀ ਇੱਥੇ ਇੱਕ ਕਿਸਾਨ ਭਰਾ ਦੀ 1700 ਰੁਪਏ ਨੂੰ ਮੱਕੀ ਰੇਟ ਲੱਗ ਗਿਆ ਗਿੱਲੀ ਦਾ। 1700 ਦਾ ਰੇਟ ਬਹੁਤ ਹੁੰਦਾ, ਆਪਣਾ 1615 ਦਾ ਲੱਗਿਆ। 1700 ਦਾ ਰੇਟ ਲੱਗਣ ਕੇ ਉਹਨੇ ਬੋਲੀ ਕੈਂਸਲ ਕਰਾਤੀ ਵੀ ਮੈਂ ਤਾਂ ਕੱਲ੍ਹ ਨੂੰ ਇਹਨੂੰ ਸੁੱਕਣੀ ਪਾਊਂਗਾ, ਅੱਜ ਇੱਥੇ ਰਾਤ ਕੱਟਦੇ ਹਾਂ ਵੀ ਸੁਕਾ ਕੇ ਵੇਚਾਂਗੇ।
ਤੇ ਗਿੱਲੀ ਮੱਕੀ ਦਾ ਉਹਦਾ ਮੌਕਚਰ ਹੈਗਾ ਸੀ 25% ਉਹਦਾ ਮੌਕਚਰ ਆਇਆ, ਤੇ ਜਦੋਂ ਸੁਕਾਤੀ 14% ਰਹਿ ਗਿਆ ਤੇ 11% ਮੌਕਚਰ ਉੱਡ ਗਿਆ, ਤੇ ਉਹਦਾ ਰੇਟ ਲੱਗਿਆ ਸਿਰਫ 1900। ਤੇ 1700 ਦਾ ਰੇਟ ਬਹੁਤ ਵਧੀਆ ਸੀ, ਉਹਨੇ ਵਜਨ ਦੇਣਾ ਸੀ ਤੇ ਉਹਦੀ 20% ਉਹਦੇ ਵਿੱਚੋਂ ਭਾਰ ਉੱਡ ਗਿਆ ਤੇ ਰੇਟ ਸਿਰਫ ਵਧਿਆ 200। ਤੇ ਗੱਲ ਘੁੰਮ ਘੁਮਾ ਕੇ ਉਹਨੂੰ ਘੱਟ ਆ ਗਈ ਸਮਾਂ, ਤੇ ਉਹਦੇ ਲੇਬਰ ਵੀ ਵੱਧ ਪੈ ਗਈ। ਜਿਹੜੀ ਉਹਨੇ ਸੁੱਕਣੀ ਪਾਈ ਨਾ ਮੱਕੀ, ਉਹਦੀ ਲੇਬਰ ਵੀ ਉਹਨੂੰ ਦੇਣੀ ਪੈ ਗਈ। ਇਸ ਕਰਕੇ ਕੋਈ ਕਦੇ ਨਹੀਂ ਪਤਾ ਲੱਗਦਾ ਹੈਗਾ ਵੀ ਕੀ ਹੋ ਜਾਵੇ, ਪਰ ਸੁਕਾਈ ਦਾ ਫਾਇਦਾ ਹੈਗਾ, 90% ਫਾਇਦੇ ਹੀ ਨੇ, 10% ਨੁਕਸਾਨ ਨੇ। ਜੇ ਆਪਾਂ ਸੁਕਾ ਕੇ ਮੱਕੀ ਵੇਚੀਏ ਤਾਂ 90% ਫਾਇਦੇ ਨੇ। ਚਲੋ ਆਪਣਾ ਛੋਟੇ ਪੈਮਾਨੇ ਦਾ ਕੰਮ ਆ, ਅਗਲੇ ਸਾਲ ਰੱਬ ਸੁੱਖ ਰੱਖੇ ਆਪਾਂ ਜ਼ਿਆਦਾ ਕਿੱਲੇ ਮੱਕੀ ਦੇ ਬੀਜਾਂਗੇ ਤੇ ਜ਼ਿਆਦਾ ਕਿੱਲੇ ਫਿਰ ਆਪਾਂ ਸੁਕਾ ਕੇ ਵੇਚਾਂਗੇ। ਤੇ ਇੱਧਰ ਆਪਾਂ ਪਹੁੰਚ ਗਏ ਆਪਣੀ ਮੰਜ਼ਿਲ 'ਤੇ ਜਿੱਥੇ ਆਉਣਾ ਸੀ, ਤੇ ਦੇਖਦੇ ਇੱਧਰ ਕੀ ਗੱਲਬਾਤ ਆ। ਲੋ ਜੀ, ਇੱਥੇ ਆਪਾਂ ਬਾਰਦਾਨਾ ਲੈਣ ਆਏ ਆ। ਜਿਹੜੇ ਫਰਮ ਨੇ ਆਪਣੀ ਬੋਲੀ ਲਾ ਕੇ ਮੱਕੀ ਖਰੀਦੀ ਆ 1565 ਰੁਪਏ ਵਾਲੀ, ਉਹ ਵਪਾਰੀ ਹੋਰ ਆ। ਜਿਹਨੇ 1615 ਰੁਪਏ ਖਰੀਦੀ ਆ, ਉਹ ਵਪਾਰੀ ਹੋਰ ਆ। ਤੇ ਆਪਾਂ ਟਰਾਲੀ ਲੋਡ ਕਰਕੇ ਲੈ ਜਾਵਾਂਗੇ। ਵੈਸੇ ਇਹ ਆਪਣਾ ਕੰਮ ਨਹੀਂ ਹੈਗਾ ਬਾਰਦਾਨਾ ਲੈ ਕੇ ਜਾਣਾ, ਇਹ ਵਪਾਰੀ ਦੇ ਹੀ ਆ। ਚਲੋ ਆਪਾਂ ਜਵਾਬ ਦਿੰਦੇ ਨਹੀਂ ਹੁੰਦੇ ਹਨਾ, ਪਿੰਡ ਵਾਲੇ ਹੁੰਦੇ ਆ, ਮੱਤ ਇਹੋ ਜਿਹੀ ਹੁੰਦੀ ਆ ਵੀ ਭਾਈ ਕੋਈ ਗੱਲ ਨਹੀਂ, ਦੱਸ ਕਿੱਥੇ ਘੁਮਾਉਣੀ ਆ ਟਰਾਲੀ, ਉੱਥੇ ਹੀ ਘੁਮਾ ਦਾਂਗੇ। ਆਪਾਂ ਨੂੰ ਚਾਅ ਵਾਲਾ ਹੁੰਦਾ ਵੀ ਚੱਲ ਤੂੰ ਕੰਮ ਦੱਸ ਕੀ ਆ, ਉਹੀ ਕੰਮ ਕਰ ਦਾਂਗੇ। ਇਹ ਬਾਰਦਾਨਾ ਆਪਾਂ ਇੱਥੋਂ ਲੈ ਚੱਲਦੇ ਹਾਂ। ਲੋ ਜੀ ਕਿਸਾਨ ਭਰਾਵੋ, ਇੱਧਰ ਕੰਡਾ ਹੋ ਗਿਆ ਚਾਲੂ ਮੱਕੀ ਨੂੰ, ਤੇ 50 ਕਿੱਲੋ ਦੀ ਭਰਤੀ ਆ, 700 ਗ੍ਰਾਮ ਬੋਰੀ ਦਾ ਵਜਨ ਆ। ਤੇ ਕੰਡਾ ਜ਼ਰੂਰ ਕਿਸਾਨ ਭਰਾਵੋ ਚੈੱਕ ਕਰ ਲਿਆ ਕਰੋ ਵੀ 700 ਗ੍ਰਾਮ 'ਤੇ ਬੰਨਿਆ ਹੋਇਆ, ਤੇ ਇਹਦੀ ਸੈਟਿੰਗ ਵੀ ਪਹਿਲਾਂ ਚੈੱਕ ਕਰ ਲਿਆ ਕਰੋ। ਆਪਾਂ ਤਾਂ ਹਰ ਇੱਕ ਵਾਰੀ ਕਰਦੇ ਹਾਂ, ਕਿਉਂਕਿ ਆਪਣੀ ਫਸਲ ਆ, ਆਪਾਂ ਨੇ ਇਹ ਗੱਲ ਦੇ ਵਿੱਚ ਕੋਈ ਸੰਗ ਸ਼ਰਮ ਨਹੀਂ ਮੰਨਣੀ। ਆਪਾਂ ਚਾਹੇ 10 ਵਾਰੀ 100 ਵਾਰੀ ਕੰਡਾ ਚੈੱਕ ਕਰੀਏ, ਆਪਣਾ ਇਹ ਅਧਿਕਾਰ ਆ, ਠੀਕ ਆ। ਇਹ ਗੱਲ ਤੋਂ ਕਦੇ ਵੀ ਨਾ ਕਿਸਾਨ ਭਰਾਵੋ ਪਿੱਛੇ ਹਟਿਆ ਕਰੋ, ਕੰਡਾ ਜ਼ਰੂਰ ਚੈੱਕ ਕਰ ਲਿਆ ਕਰੋ। ਤੇ ਵਧੀਆ ਚੱਲ ਰਿਹਾ ਕੰਮ, ਤੇ ਤੁਹਾਨੂੰ ਦੱਸਦੇ ਅੱਗੇ ਕੀ ਬਣਦਾ। ਐਵੇਂ ਜੀ ਦੇਖੋ, ਜਿਹੜੀ ਮੱਕੀ ਸੁੱਕਣੀ ਪਾਈ ਹੋਈ ਆ ਉਹਨੂੰ ਸੁਕਾਇਆ ਜਾਂਦਾ, ਸੁਕਾਈ ਪਾਈ ਜਾ ਰਹੀ ਆ। ਇਹ ਬਾਈ ਜੀ ਹੋਣੀ ਸੁਕਾਈ ਪਾਉਂਦੇ ਨੇ। ਅੱਗੇ ਵਾਲੇ ਕੰਮ ਗਏ ਆ ਇਹ, ਹੁਣ ਮਸ਼ੀਨਰੀ ਯੁੱਗ ਹੋ ਗਿਆ ਸਾਰਾ। ਖੇਤਾਂ ਦੇ ਰਾਜੇ ਮੰਡੀਆਂ ਦੇ ਵਿੱਚ ਵੀ ਰਾਜੇ ਨੇ। ਜੌਂਡੀਅਰ 5405 CRDI। ਹੁਣ ਬਹੁਤ ਲੋਕੀ ਤਾਂ ਕਮੈਂਟ ਕਰਨਗੇ ਉਹ ਵੀ ਮੈਂ ਆਹ ਮਹਿੰਦਰਾ ਫਿਰਦਾ ਘੱਟ ਤੇਲ ਵਾਲਾ, ਉਹੀ ਫੇਰ ਲਓ, ਆਹ ਐਡਾ ਬੜੇ ਦੇ ਪਿੱਛੇ ਪਾਏ ਹੋਏ ਨੇ। ਸ਼ੌਂਕ ਹੁੰਦਾ, ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਤੇ ਇਹ ਬਸ ਇਕੱਲਾ ਚਾਅ ਜਿਹਾ ਪੂਰਾ ਕਰਨ ਦੇ ਲਈ ਇਹਦੇ ਪਿੱਛੇ ਸਕ੍ਰੈਪਰ ਪਾ ਲਿਆ ਮੱਕੀ ਸੁਕਾਉਣ ਵਾਲਾ। ਤੇ ਇੱਕ ਸਕ੍ਰੈਪਰ ਹੋਰ ਹੁੰਦਾ ਆ ਮੱਕੀ ਨੂੰ ਇਕੱਠੀ ਕਰਨ ਵਾਲਾ ਜਾਂ ਖੜਾਉਣ ਵਾਲਾ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। ਤੇ ਇਹ ਜਿਹੜਾ ਸਕ੍ਰੈਪਰ ਆ ਇਹ ਸੁਕਾਉਣ ਵਾਲਾ ਆ, ਸੁਕਾਈ ਪਾਈ ਜਾ ਰਹੀ ਆ, ਦੇਖ ਲਓ। ਸੋਹਣੀਆਂ ਬਹੁਤ ਨੇ, ਲਾਈਨਾਂ ਜਿਹੀਆਂ ਪਾਈਆਂ ਹੋਈਆਂ, ਬਹੁਤ ਸੋਹਣੀਆਂ ਲੱਗਦੀਆਂ ਨੇ, ਪੂਰਾ ਓਕੇ ਰਿਪੋਰਟ ਆ। ਤੇ ਸਕ੍ਰੈਪਰ ਚੱਲੀ ਜਾ ਰਿਹਾ।
ਇਹ ਬਾਈ ਸੁਕਾਈ ਪਾਉਣ ਲਈ ਉਹ ਤਿਆਰ ਕੀਤਾ ਗਿਆ ਸਪੈਸ਼ਲ
हाँ हाँ, ये हल फेरने के लिए।
ਹਲ ਫੇਰਨੇ ਕੇ ਲਈ।
हाँ हाँ, हल फेरने के लिए।
ਤੋ ਇਹਦੇ ਲਈ ਇਤਨਾ ਤਕੜਾ ਟਰੈਕਟਰ ਕਿਉਂ ਲਾਇਆ? ਕੋਈ ਹਲਕਾ ਜਿਹਾ ਟਰੈਕਟਰ ਹੀ ਲਾ ਲੈਂਦੇ ਚਾਹੇ।
हल्का भी है, जो है उसी से करना पड़ेगा ना।
अच्छा, जो भी है उसे हल्का भी है, जो इसे चलाने में कैसा लगता है ट्रैक्टर?
हाँ, अच्छा लगता है।
अच्छा लगता है जॉन डियर को।
हाँ, नाले ज़्यादा सूखता भी है।
अच्छा,
हाँ, ये लाइन भी अच्छा बनता है।
हाँ लाइन भी अच्छा बनता है ना इसे भी।
हाँ, लाइन भी अच्छा बनता है, नाले नीचे भी हवा लग जाते हैं, नाले ऊपर भी।
ਇਹ ਕਾਹਦੇ ਲਈ ਬਣਾ ਰਹੇ ਹੋ? ਨਿਊਜ਼ ਪਾਓਗੇ?
ब्लॉक ब्लॉक पाना। नहीं, लेबर को सौखा है।
ਲੇਬਰ ਨੂੰ ਤਾਂ ਬਹੁਤ ਆਸਾਨ ਹੋ ਗਿਆ, ਬਹੁਤ ਜ਼ਿਆਦਾ।
हाँ हाँ हाँ, लेबर को बिना तो बहुत परेशानी था धूप में, गर्मी बहुत ज़्यादा है।
ਤੇ ਬਹੁਤ ਜ਼ਿਆਦਾ ਗਰਮੀ। ਉਹਨੂੰ ਇਕੱਠਾ ਕਰਨ ਲਈ ਸਕ੍ਰੈਪਰ ਹੋਰ ਦੂਸਰਾ ਕਿਹੜਾ ਆ?
नहीं, इससे भी नीचे में पत्ती लगा हुआ है।
ਅੱਛਾ, ਇਹਦੇ ਨਾਲ ਵੀ ਇਕੱਠਾ ਹੋ ਜਾਂਦਾ।
वो हाँ हो जाता है, दो काम करता है।
ਇਹ ਦੋ ਕੰਮ ਕਰਦਾ। ਅੱਛਾ,
नाले एक दूसरे नाल भी इकट्ठा करते हैं।
ਹਾਂ, ਇੱਕ ਤਾਂ ਹੋਰ ਪਟੇਜ ਵਾਲਾ ਦੇਖਿਆ ਮੈਂ।
हाँ हाँ
ਅੱਛਾ, ਇਹਦੇ ਵੀ ਆ ਪੱਤੀ ਲੱਗੀ ਹੋਈ ਹੈਗੀ ਆ, ਇਹ ਪੱਤੀ ਹੇਠਾਂ ਟਿਕ ਜਾਂਦੀ ਆ।
हाँ,
ਅੱਛਾ, ਆਹ ਪੱਤੀ ਨੀਚੇ ਲੱਗ ਜਾਂਦੀ ਆ ਫਿਰ ਇਹ ਕਰਾਹ ਬਣ ਜਾਂਦਾ ਫਿਰ।
खराब बनता है।
ਠੀਕ ਹੈ, ਆਹ ਲੱਗ ਚੱਲਦਾ ਉਹ। ਜਿੰਨੇ ਆੜਤ ਦੀਆਂ ਦੁਕਾਨਾਂ ਨੇ ਸਾਰਿਆਂ ਨੇ ਸਕ੍ਰੈਪਰ ਰੱਖੇ ਹੋਏ ਨੇ। ਇਹ ਸਕ੍ਰੈਪਰਾਂ ਦੇ ਨਾਲ ਹੀ ਮੱਕੀ ਨੂੰ ਅੱਗੇ ਪਿੱਛੇ ਇਹ ਫੋਲਦੇ ਨੇ। ਤੇ ਉਹ ਦੇਖ ਲਓ, ਇੱਕ ਚੱਲ ਰਿਹਾ ਫੋਰਡ 3700 ਐਂਟਰ ਚੱਲ ਰਿਹਾ, ਘੱਟ ਤੇਲ ਖਰਚੇ ਵਾਲੇ ਟਰੈਕਟਰ ਚੱਲ ਰਹੇ ਨੇ। ਤੇ ਇਹ ਭਾਈ ਆੜਤੀਆ ਤਕੜਾ ਆ ਜਿਹੜਾ 5405 ਚਲਾ ਰਿਹਾ, ਖਰਚਾ ਸੁਕਾਈ ਦੇ ਲਈ ਵੀ ਤਕੜਾ ਹੀ ਪਾ ਰਿਹਾ। ਚਲੋ ਕੋਈ ਗੱਲ ਨਹੀਂ, ਆ ਲੋ ਇਹਨੇ ਇਕੱਠੀ ਵੀ ਕਰਤੀ, ਪੱਤੀ ਨਾਲ ਲੱਗੀ ਰਹਿ ਗਈ, ਗਲਤੀ ਨਾਲ ਪੱਤੀ ਨਾਲ ਲੱਗ ਗਈ ਤੇ ਕਰਾਹ ਬਣ ਗਿਆ। ਨਹੀਂ ਤਾਂ ਲਾਈਨਾਂ ਜਿਹੀਆਂ ਬਹੁਤ ਸੋਹਣੀਆਂ ਪਾਉਂਦਾ ਐਵੇਂ ਐਵੇਂ ਕਰਕੇ। ਤੇ ਇੱਧਰ ਆਪਣੀ ਮੱਕੀ ਨੂੰ ਕੰਡਾ ਲੱਗਿਆ ਹੋਇਆ, ਦੱਸ ਦਾਂਗੇ ਤੁਹਾਨੂੰ ਕਿੰਨੇ ਕੁਆਂਟਲ ਦੀ ਨਿਕਲਦੀ ਆ। ਆਪਾਂ ਤਾਂ ਗਿੱਲੀ ਉਹ ਤੋਲਤੀ, ਸੁਕਾਉਣ ਵਾਲੇ ਕੰਮ 'ਚ ਪਿਆ ਹੀ ਨਹੀਂਗਾ। ਜਾ ਕੇ ਫਿਰ ਝੋਨਾ ਵੀ ਦੇਖਣਾ, ਹੋਰ ਕੰਮਕਾਰ ਬਹੁਤ ਨੇ। ਜੇ ਸੁਕਾਈ ਕਿੰਨੀ ਪੈ ਗਈ ਫਿਰ ਮੰਡੀ 'ਚ ਟਾਈਮ ਲੱਗ ਜੂਗਾ, 2 ਦਿਨ ਲੱਗ ਜਾਣਗੇ ਮੰਡੀ 'ਚ। ਆਪਾਂ ਤਾਂ ਚਲੋ ਇੱਥੇ ਹੀ ਕਰ ਦਾਂਗੇ। ਇੱਕ ਢੇਰੀ ਆ ਰਹੀ ਆਪਣੀ, ਦੂਸਰੀ ਢੇਰੀ ਉਹ ਰਹੀ, ਪੱਖਾ ਲੱਗ ਰਿਹਾ। ਲਓ ਜੀ, ਜਿਹੜੀ ਤਾਂ ਸੁੱਕੀ ਮੱਕੀ ਆ ਉਹਦੇ ਤਾਂ ਗਰਦਾ ਉੱਡਦਾ ਐ, ਗਰਦਾ ਆਹ ਦੇਖ ਲਓ ਗਰਦਾ ਉੱਡਦਾ। ਤੇ ਇੱਕ ਚੀਜ਼ ਤੁਹਾਨੂੰ ਹੋਰ ਦਿਖਾ ਦਿੰਦੇ ਆ, ਹੁਣ ਪੀਪੇ ਚੱਕ ਚੱਕ ਕੇ ਪੱਖੇ 'ਚ ਪਾਉਣ ਦੀ ਲੋੜ ਨਹੀਂ ਹੈਗੀ, ਮੰਡੀਆਂ ਦੇ ਵਿੱਚ ਆਹ ਲੱਗ ਚੁੱਕੇ ਨੇ। ਲਓ ਆਹ ਸਿਸਟਮ ਆ, ਐਵੇਂ ਪੀਪਾ ਇੱਥੇ ਹੀ ਲਾਉਣਾ, ਚਾਹੇ ਫੋੜਿਆਂ ਨਾਲ ਖਿੱਚ ਕੇ ਲਾ ਦਿਓ, ਇੱਥੇ ਲਗਾ ਕੇ ਸਿੱਧਾ ਪੱਖੇ 'ਚ, ਪੱਖੇ ਤੋਂ ਬਾਅਦ ਸਿੱਧਾ ਢੇਰੀ 'ਚ। ਗਰਦ ਥਾਲੀ ਪਈ ਆ ਬਾਈ ਉਹਨਾਂ ਨੇ ਪੂਰੀ ਇੱਥੇ। ਇਹ ਦੇਖ ਲਓ ਵੀ ਇਹ ਨਵੇਂ ਸਿਸਟਮ ਆਈ ਜਾਂਦੇ ਨੇ। ਤੇ ਲੇਬਰ ਆ ਜਿਹੜੀ, ਲੇਬਰ ਦੀ ਘਾਟ ਕਰਕੇ ਹੀ ਦੇਖੋ ਤਕਨੀਕ ਆਉਂਦੀ ਆ।
ਇਹ ਜਿਹੜੀਆਂ ਕਾਰਡ ਸਿਸਟਮਾਂ ਨੇ, ਇਹਨਾਂ ਨਾਲ ਹੀ ਆਪਣਾ ਜਿਹੜਾ ਅੱਗੇ ਆ ਕਾਰੋਬਾਰ ਅੱਗੇ ਚੱਲਣੇ ਨੇ। ਜੇਕਰ ਆਪਾਂ ਮੈਨੂਅਲ ਰਹਾਂਗੇ ਨਾ, ਮੈਨੂਅਲ ਰਹਿਣ ਦੇ ਨਾਲ ਬਹੁਤ ਦਿੱਕਤਾਂ ਆਉਂਦੀਆਂ ਨੇ। ਆਪਾਂ ਨੇ ਐਤਕੀਂ ਮੱਕੀ ਹੱਥੀਂ ਕੱਢੀ ਆ, ਝਾੜ ਅੱਛੇ ਨੇ, ਵਧੀਆ ਗੱਲ ਆ ਵੀ ਉਹਦੇ ਨਾਲ ਕੁਆਲਿਟੀ ਵਧੀਆ ਬਣਦੀ ਆ, ਪਰ ਟਾਈਮ ਬਹੁਤ ਲੱਗਦਾ। ਆਪਣੇ ਕੋਲ ਤਾਂ ਚਲੋ 4 ਕਿੱਲੇ ਸੀ, 4 ਕਿੱਲਿਆਂ ਦਾ ਹੋ ਗਿਆ। ਜਿਹਦੇ ਕੋਲੇ 40 ਕਿੱਲੇ ਨੇ, ਉਹਨਾਂ ਨੂੰ ਤਾਂ ਤਕਨੀਕ ਜਿਹੜੀ ਨਵੀਂ ਆ ਨਾ, ਉਹੀ ਅਪਣਾਉਣੀ ਪੈਂਦੀ ਆ। ਆਹ ਨਵੀਆਂ ਤਕਨੀਕਾਂ ਦੇ ਨਾਲ ਹੀ ਜਿਹੜੇ 40 ਕਿੱਲੇ ਨੇ ਉਹ ਬਣਦਾ ਕੰਮ। ਤੇ ਇੱਧਰ ਆ ਬਾਈ ਹੁਣੀ ਸਕ੍ਰੈਪਰ ਨਾਲ ਇਕੱਠੀ ਕਰੀ ਜਾ ਰਹੇ ਨੇ। ਇਹ ਸਕ੍ਰੈਪਰ ਦੋਨੇ ਪਾਸੇ ਪੈ ਜਾਂਦਾ, ਸਿੱਧਾ ਵੀ ਪੈ ਜਾਂਦਾ, ਪੁੱਠਾ ਵੀ ਪੈ ਜਾਂਦਾ। ਤੇ ਵਧੀਆ ਚੀਜ਼ ਆ ਸਕ੍ਰੈਪਰ ਦੇ ਨਾਲ ਮੱਕੀ ਦਾ ਇਕੱਠਾ ਕਰਨਾ। ਤੇ ਆਹ ਰੱਖਤਾ, ਇਹ ਰਬਟ ਦੇ ਲੱਗੇ ਹੋਏ ਨੇ ਇਹਨੂੰ ਸਿਸਟਮ ਜੇ। ਲੋ ਜੀ, ਦੇਵ ਵਾਲਿਆਂ ਦਾ ਬਣਿਆ ਹੋਇਆ ਇਹ। ਇਹ ਲੋ, ਢੇਰੀ ਬਣਾਤੀ ਬਾਈ ਨੇ ਸਾਰੀ। ਬਾਈ ਪਸੀਨੋ ਪਸੀਨੀ ਵੀ ਹੋਇਆ ਪਿਆ, ਗਰਮੀ ਬਹੁਤ ਆ, ਪਰ ਕੰਮ ਦੇਖੋ ਜੀ। ਤੇ ਕਿਸਾਨ ਭਰਾਵੋ, ਆਪਣੀਆਂ ਦੋਨੋਂ ਢੇਰੀਆਂ ਮੱਕੀ ਦੀਆਂ ਚੁੱਕ ਚੁੱਕੀਆਂ ਸੀ ਤੇ ਜਿਹੜੀ ਝਾੜ ਨਿਕਲਿਆ 1899 Pioneer ਦਾ ਬਹੁਤ ਅੱਛਾ ਝਾੜ ਆ, ਉਹ ਤਾਂ 125 ਮਣ ਤੱਕ ਆਪਣੀ ਗਿੱਲੀ ਮੱਕੀ ਚਲੀ ਗਈ। ਤੇ ਬਹਿਰ ਦਾ ਜਿਹੜਾ 9108 ਸੀ, ਉਹਦਾ ਝਾੜ ਬਹੁਤ ਜ਼ਿਆਦਾ ਘੱਟ ਰਿਹਾ, ਉਹ ਤਾਂ ਤਕਰੀਬਨ 100 ਮਣ ਤੱਕ ਹੀ ਰਹਿ ਗਈ, 25 ਮਣ ਦਾ ਫਰਕ ਰਹਿ ਗਿਆ ਕਿੱਲੇ ਦੀ ਮਗਰ। ਇਸ ਲਈ ਦੋਸਤੋ, Pioneer ਦੇ ਬੀਜ ਬੈਸਟ ਨੇ, Pioneer ਨੇ ਬੱਲੇ ਬੱਲੇ ਕਰਵਾਤੀ ਇਸ ਵਾਰੀ। ਜੇਕਰ ਦੋਸਤੋ ਤੁਸੀਂ ਵੀ ਅਗਲੇ ਸਾਲ ਦੇ ਲਈ ਪਕਾਵੀਂ ਮੱਕੀ ਕਰ ਰਹੇ ਹੋ ਤਾਂ Pioneer ਦਾ ਬੀਜ ਪਹਿਲਾਂ ਹੀ ਲੈ ਕੇ ਰੱਖ ਲਿਓ। 1899 ਵੀ ਬੈਸਟ ਆ ਪਕਾਉਣ ਦੇ ਲਈ। ਤੇ ਜੇ ਸਾਈਲੇਜ ਦੀ ਗੱਲ ਕਰੀਏ ਤਾਂ 9108 ਜ਼ਿਆਦਾ ਵਧੀਆ। ਦੇਖਣ ਨੂੰ ਪਹਿਲਾਂ 9108 ਬਹੁਤ ਸੋਹਣੀ ਲੱਗੀ ਗਈ। ਆਪਣੇ ਕੋਲੇ 2-2 ਕਿੱਲੇ ਸੀ, ਟਰਾਇਲ ਕਰੇ ਸੀ ਆਪਾਂ ਤਾਂ ਇਸ ਵਾਰੀ। ਤੇ ਪਰ ਜਿਹੜਾ 9108 ਦੇ ਜਿਹੜੇ ਝਾੜ ਨੇ ਬਹੁਤ ਘੱਟ ਨੇ, ਇਹਦੇ ਤਕਰੀਬਨ 10 ਕੁਆਂਟਲ ਘੱਟ ਨਿਕਲੀ ਆ ਕਿੱਲੇ ਦੀ। 10 ਕੁਆਂਟਲ ਬਹੁਤ ਹੁੰਦੇ ਨੇ ਤੇ 15,000 ਰੁਪਇਆ ਕਿੱਲਾ ਘੱਟ ਗਿਆ ਦੂਜੇ ਬੀਜ ਦੇ ਨਾਲੋਂ। ਜੇ ਬਲੈਕ 'ਚ ਵੀ ਬੀਜ ਆਪਾਂ ਲੈ ਕੇ ਬਿਜਾਈ ਕਰ ਲੈਂਦੇ ਤਾਂ ਵਧੀਆ ਸੀ, ਪਰ ਆਪਾਂ ਨੇ ਟਰਾਇਲ ਹੀ ਦੇਖਣਾ ਸੀ, ਕਿਉਂਕਿ ਆਪਾਂ ਆਪਣੇ ਖੇਤਾਂ ਦੇ ਵਿੱਚ ਟਰਾਇਲ ਕਰ ਲੈਂਦੇ ਹਾਂ ਤੇ ਕਿਸੇ ਦੇ ਕਹੇ ਸੁਣੇ ਤੇ ਆਪਾਂ ਵਿਸ਼ਵਾਸ ਨਹੀਂ ਰੱਖਦੇ ਹੈਗੇ। ਜੋ ਆਪਣਾ ਤਜਰਬਾ ਹੁੰਦਾ ਹੈ, ਆਪਾਂ YouTube ਤੇ ਸੱਚੀ ਐਨ ਪੂਰਾ 100% ਜੈਨੂਅਲ ਤੁਹਾਨੂੰ ਇਨਫੋਰਮੇਸ਼ਨ ਦੇਣੀ ਹੁੰਦੀ ਹੈ। ਆਪਾਂ ਗਲਤ ਜਾਣਕਾਰੀ ਕਦੇ ਵੀ ਨਹੀਂ ਦੇਵਾਂਗੇ, ਸਹੀ ਜਾਣਕਾਰੀ ਦੇਵਾਂਗੇ। ਇਸ ਲਈ ਦੋਸਤੋ, ਪਕਾਵੀਂ ਮੱਕੀ ਹੈ ਜਿਹੜੀ, ਪਕਾਵੀਂ ਮੱਕੀ ਨੇ ਇਸ ਵਾਰੀ Pioneer ਨੇ ਬੱਲੇ ਬੱਲੇ ਕਰਵਾਤੀ, 1899 ਨੇ ਬੱਲੇ ਬੱਲੇ ਕਰਵਾਤੀ, ਪਰ ਝਾੜ ਪਿਛਲੇ ਸਾਲ ਨਾਲੋਂ ਥੋੜ੍ਹੇ ਘੱਟ ਰਹਿ ਰਹੇ ਨੇ ਇਸ ਵਾਰੀ। ਵੱਧ ਤੋਂ ਜ਼ਿਆਦਾ ਤੋਂ ਜ਼ਿਆਦਾ 38 ਕੁ ਕੁਆਂਟਲ ਦਾ ਕਿੱਲਾ ਜਾ ਰਿਹਾ, 38-40 ਸੁਕਾ ਕੇ ਮੱਕੀ ਦਾ, ਤੇ ਗਿੱਲੀ ਗਿੱਲੀ ਮੱਕੀ 50 ਕੁਆਂਟਲ ਉਹੀ 125 ਮਣ ਤੱਕ ਜਾਈ ਜਾ ਰਹੀ ਆ। ਤੇ ਜਿਹੜੇ ਬਹਿਰ ਦੇ ਝਾੜ ਨੇ ਉਹ ਘੱਟ ਨੇ ਭਾਈ, ਉਹ ਤੁਸੀਂ ਸਾਈਲੇਜ ਦੇ ਲਈ ਦੋਸਤੋ ਉਹਨੂੰ ਆਪਾਂ ਬਿਜਾਈ ਕਰ ਸਕਦੇ ਹਾਂ। ਪਕਾਵੀਂ ਮੱਕੀ ਲਈ Pioneer ਦੇ ਹੀ ਜ਼ਿਆਦਾ ਵਧੀਆ ਨੇ। ਇੱਥੇ ਆਪਣਾ ਕੋਈ Pioneer ਦੇ ਨਾਲ ਲੈਣਾ ਦੇਣਾ ਨਹੀਂ ਹੈਗਾ ਵੀ ਕਿਤੇ ਕਹੋ Pioneer ਦੀ ਮਸ਼ਹੂਰੀ ਕਰੀ ਜਾਂਦਾ। ਆਪਾਂ ਨੂੰ ਤਾਂ ਜੋ ਆਪਣੇ ਖੇਤ ਵਿੱਚੋਂ ਰਿਜ਼ਲਟ ਮਿਲਿਆ ਉਹ ਤੁਹਾਡੇ ਨਾਲ ਸ਼ੇਅਰ ਕਰ ਦਿੱਤਾ ਆ, ਤੇ ਤਾਂ ਜੋ ਅੱਗੇ ਤੋਂ ਜਿਹੜੇ ਜ਼ਿਮੀਂਦਾਰ ਨੇ ਉਹ ਆਪਣੀ ਵੀਡੀਓ ਦੇਖ ਕੇ ਅੱਗੇ ਤੋਂ ਅਵੇਅਰਨੈਸ ਰਹਿਣ ਤੇ ਚੰਗੇ ਬੀਜ ਹੀ ਬੀਜੇ ਜਾਣ, ਤਾਂ ਜੋ ਵਧੀਆ ਹੋਵੇ। ਤੇ ਦੋਸਤੋ, ਜਿਹੜੀ ਨਾਭਾ ਮੰਡੀ ਆ, ਇਹ ਆਪਣੇ ਮਾਲਵੇ ਖੇਤਰ ਦੇ ਵਿੱਚ ਇੱਥੇ ਬਹੁਤ ਜ਼ਿਆਦਾ ਮੱਕੀ ਆਉਂਦੀ ਆ।
ਨਾਭਾ ਮੰਡੀ ਮਸ਼ਹੂਰ ਆ, ਬਾਂਸਪਤੀ ਲਈ ਵੀ ਮਸ਼ਹੂਰ ਆ। ਜੇਕਰ ਹੁਣ ਤੁਸੀਂ ਅੱਗੇ ਆਪਣੇ ਬਾਂਸਪਤੀ ਜੀਰੀਆਂ ਲੈ ਕੇ ਆਉਂਗੇ, 1509 ਹੋ ਗਈ, 1121 ਹੋ ਗਈ ਜਾਂ ਮੁੱਛਲ ਝੋਨਾ ਹੋ ਗਿਆ ਨਾ, ਉਹ ਇਹਦੇ ਵੀ ਰੇਟ ਇੱਥੇ ਜ਼ਿਆਦਾ ਵਧੀਆ ਲੱਗਦੇ ਨੇ। ਅੱਗੇ ਪਹਿਲਾਂ ਸਾਡੇ ਕੀ ਰਿਵਾਜ ਹੁੰਦਾ ਸੀ, ਚੀਕੇ ਜਾਂਦੇ ਸੀ, ਹਰਿਆਣੇ ਚੀਕੇ ਦੇ ਵਿੱਚ ਜਾਣਾ ਪੈਂਦਾ ਸੀ, ਪਰ ਉਹੀ ਉੱਥੇ ਖਰਚੇ ਪੈ ਜਾਂਦੇ ਸੀ। ਪਰ ਚੀਕੇ ਨਾਲੋਂ ਵੀ ਜ਼ਿਆਦਾ ਰੇਟ ਹੁਣ ਨਾਭਾ ਅਨਾਜ ਮੰਡੀ 'ਚ ਲੱਗਣ ਲੱਗ ਗਿਆ। ਰਾਜਪੁਰੇ ਵੀ ਮੱਕੀ ਦਾ ਰੇਟ ਹਾਈ ਰਹਿੰਦਾ ਆ। ਜ਼ਿਆਦਾਤਰ ਜਿਹੜੀ ਮੱਕੀ ਹੈ ਇਹ ਵਪਾਰੀ ਖਰੀਦਦਾ ਆ ਤੇ ਇਹ ਪੰਜਾਬ ਤੋਂ ਬਾਹਰ ਜਾਂਦੀ ਆ। ਰਾਜਪੁਰਿਓਂ ਟਰਾਂਸਪੋਰਟ ਕਰਨੀ ਸੌਖੀ ਆ, ਰੇਲ ਹੈਗੀ ਆ, ਨਾਭੇ ਵੀ ਰੇਲ ਆਉਂਦੀ ਆ, ਤੇ ਤਾਂ ਕਰਕੇ ਵਪਾਰੀ ਕਿਤੇ ਨਾ ਕਿਤੇ ਦੂਰ ਦੁਰੇਡੇ ਬੰਗਾਲ ਕੰਨੀ ਹੋਰ ਪੂਰੇ ਇੰਡੀਆ ਦੇ ਵਿੱਚ ਅਲੱਗ-ਅਲੱਗ ਦੂਰ ਦੁਰੇਡੇ ਮੱਕੀ ਲੈ ਜਾਂਦੇ ਆ। ਤੇ ਸੋ ਦੋਸਤੋ, ਤੁਹਾਨੂੰ ਬਲੌਗ ਵਧੀਆ ਲੱਗਿਆ ਹੋਵੇਗਾ। ਜੇਕਰ ਆਪਣੇ ਵੱਲੋਂ ਦਿੱਤੀ ਜਾਣਕਾਰੀ ਤੁਹਾਨੂੰ ਵਧੀਆ ਲੱਗਦੀ ਆ ਤਾਂ ਅੱਗੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਜੋ ਹਰੇਕ ਤੱਕ ਸਹੀ ਜਾਣਕਾਰੀ ਪਹੁੰਚ ਸਕੇ। ਤੇ ਦੋਸਤੋ, ਜਿਨ੍ਹਾਂ ਨੇ ਹਾਲੇ ਤੱਕ ਆਪਣਾ ਚੈਨਲ ਨੂੰ ਫੋਲੋ ਨਹੀਂ ਕਰਿਆ, ਆਪਣੇ Jhajj agriculture ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ ਤੇ ਘੰਟੀ ਵਾਲਾ ਬਟਨ ਨੱਪਣਾ ਨਾ ਭੁੱਲਿਓ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖਣ। ਸਤਿ ਸ੍ਰੀ ਅਕਾਲ।